ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਸਵਾਗਤ ਹੈ ਤੁਹਾਡਾ ਆਪਣਾ Jassi Daudhar Vlogs channel ਤੇ ਜੀ। ਬਾਈ ਕੋਲ ਸਵਰਾਜ ਖੜਾ ਹੀ ਦੇਖ ਸਕਦੇ ਹੋ ਤੁਸੀਂ, ਸਵਰਾਜ ਅੱਠ ਸੌ ਪਚਵੰਜਾ ਐਫ ਈ। ਇਹਦੇ ਬਾਰੇ ਸਾਰੀ ਜਾਣਕਾਰੀ ਬਾਈ ਤੋਂ ਲਵਾਂਗੇ, ਟਰੈਕਟਰ ਬਾਰੇ ਪੁੱਛਾਂਗੇ ਤੇ ਕੰਡੀਸ਼ਨ ਤੁਸੀਂ ਇੱਕ ਵਾਰੀ ਦੇਖ ਸਕਦੇ ਹੋ ਟਰੈਕਟਰ ਦੀ। ਟਰੈਕਟਰ ਬਹੁਤ ਵਧੀਆ ਜੀ, ਸਾਂਭ ਕੇ ਰੱਖਿਆ ਹੋਇਆ ਬਾਈ ਦਾ ਟਰੈਕਟਰ, ਸਿਸਟਮ ਵਗੈਰਾ ਲੱਗਿਆ ਹੀ ਦੇਖ ਸਕਦੇ ਹੋ ਤੁਸੀਂ, ਫਾਈਬਰ ਵਾਲੀ ਛਤਰੀ ਹੈ ਜੀ। ਤੇ ਬਾਕੀ ਬਾਈ ਤੋਂ ਪੁੱਛਦੇ ਹਾਂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਦੱਸਿਓ ਜੀ ਟਰੈਕਟਰ ਬਾਰੇ ਮਾੜੀ ਜਾਣਕਾਰੀ ਜੀ।
ਟਰੈਕਟਰ ਵੀ ਬਾਰਾਂ ਮਾਡਲ ਹੈ, ਦੋ ਹਜ਼ਾਰ ਬਾਰਾਂ ਮਾਡਲ।
ਦੋ ਹਜ਼ਾਰ ਬਾਰਾਂ ਮਾਡਲ ਆ, ਠੀਕ ਆ ਜੀ।
ਹਾਂਜੀ, ਪਾਵਰ ਸਟੀਅਰਿੰਗ ਜੀ, ਡਬਲ ਪੰਪ ਪਾਵਰ ਸਟੀਅਰਿੰਗ।
ਪਾਵਰ ਸਟੀਅਰਿੰਗ ਆ, ਠੀਕ ਆ ਜੀ। ਠੀਕ ਆ ਜੀ।
ਹਾਂਜੀ ਹਾਂਜੀ,
ਓਕੇ, ਡਬਲ ਪੰਪ ਜੀ?
ਡਬਲ ਪੰਪ ਜੀ, ਰੀਜਨਲ।
ਡਬਲ ਪੰਪ ਆ, ਠੀਕ ਆ। ਤੇ ਬੈਟਰੀ ਬੂਟਰੀ ਕਿਵੇਂ ਆ ਜੀ ਇਹਦੀ?
ਹਾਂਜੀ ਹਾਂਜੀ, ਬੈਟਰੀ ਜਮਾ ਓਕੇ ਜੀ, ਐਕਸਾਈਡ ਕੰਪਨੀ ਦੀ ਬੈਟਰੀ।
ਜਮਾ ਓਕੇ ਆ। ਅੱਛਾ ਜੀ, ਅਪਸਾਈਡ ਡਾਊਨ, ਠੀਕ ਆ ਜੀ।
ਹਾਂਜੀ ਹਾਂਜੀ, ਇੰਜਨ ਗੇਅਰ ਜਮਾ ਓਕੇ, ਕਲਾਸ ਕਰ ਇੰਜਨ।
ਤੇ ਇੰਜਨ ਗੇਅਰ ਓਕੇ ਆ ਜੀ ਜਮਾ? ਅੱਛਾ ਜੀ, ਕਲਾਸਿਕ ਦਾ ਇੰਜਨ ਆ, ਦੇਖ ਸਕਦਾ ਤੁਸੀਂ ਕੰਡੀਸ਼ਨ, ਸਾਰਾ ਰੀਅਲ ਟਰੈਕਟਰ ਆ ਜੀ।
ਹਾਂਜੀ ਹਾਂਜੀ, ਸਾਰਾ ਓਰੀਜਨਲ ਟਰੈਕਟਰ ਆ ਜੀ। ਹਾਂਜੀ, ਟਾਇਰ ਅੱਸੀ ਪੈਸੇ, ਪਝੱਤਰ ਅੱਸੀ ਪੈਸੇ ਟਾਇਰ ਹੈਗੇ।
ਟਾਇਰਾਂ ਦੀ ਜੇ ਗੱਲ ਕਰੀਏ ਜੀ ਆਪਾਂ, ਹਾਂ, ਪਝੱਤਰ ਅੱਸੀ ਪੈਸੇ ਟਾਇਰ ਹੈਗਾ ਜੀ, ਕਿਸੇ ਪਾਸੇ ਲੀਕ ਸ਼ੀਕ ਤਾਂ ਨਹੀਂ ਜੀ?
ਜਮਾਂ ਹੀ ਨਹੀਂ ਲੀਕ ਸ਼ੀਕ ਬਾਈ ਕਿਤੇ।
ਠੀਕ ਆ ਜੀ। ਤੇ ਕਾਗਜ਼ ਪੱਤਰ ਓਕੇ ਆ ਜੀ?
ਪੰਜਾਬ ਨੰਬਰ, ਓਕੇ ਓਕੇ, ਦੂਜੇ ਨਾਂ ਜੀ।
ਦੂਜੇ ਨਾਮ ਹਨਾ, ਤੇ ਸਿਸਟਮ ਵਗੈਰਾ ਹਨਾ ਲੱਗਿਆ ਸਾਰਾ ਕੁਝ।
ਹਾਂਜੀ ਹਾਂਜੀ, ਸੈਟ ਚਾਲੂ ਹੈ ਸਾਰਾ ਕੁਛ।
ਤੇ ਟਰੈਕਟਰ ਦੇਖ ਸਕਦਾ ਮਿੱਤਰੋ, ਸਾਂਭ ਕੇ ਰੱਖਿਆ ਹੋਇਆ, ਕੋਈ ਵਪਾਰ ਵਾਲਾ ਕੰਮ ਤਾਂ ਨਹੀਂ ਆਪਣਾ?
ਨਹੀਂ ਹਾਂਜੀ ਹਾਂਜੀ, ਵਪਾਰ ਦਾ ਕੰਮ ਹੀ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ।
ਜਾ ਕੇ ਇੱਕ ਅੱਧਾ ਟਰੈਕਟਰ ਵਿੱਚ ਸ਼ੌਂਕ ਨਾਲ। ਹਾਂਜੀ ਹਾਂਜੀ, ਕੋਈ ਕਮੀ ਪੇਸ਼ੀ ਨਹੀਂ, ਵਾਹ ਕੇ ਚੈੱਕ ਕਰਕੇ।
ਮਤਲਬ ਵੀ ਕੋਈ ਕਮੀ ਪੇਸ਼ੀ ਨਹੀਂ, ਸਾਰਾ ਓਰੀਜਨਲ ਟਰੈਕਟਰ ਆ। ਠੀਕ ਆ ਜੀ, ਠੀਕ ਆ। ਤੇ ਨੰਬਰ ਬੋਲ ਦਿਓ ਜੀ ਆਪਣਾ ਇੱਕ ਵਾਰੀ।
ਚੁਰਾਨਵੇਂ ਛੇ ਉਨਤਾਲੀ ਤੇਈ ਜ਼ੀਰੋ ਅਠਾਰਾਂ।
ਚੁਰਾਨਵੇਂ ਛੇ ਉਨਤਾਲੀ ਤੇਈ ਜ਼ੀਰੋ ਅਠਾਰਾਂ, ਇਹ ਬਾਈ ਦਾ ਨੰਬਰ ਹੈ।
ਹਾਂਜੀ।
ਇਸ ਨੰਬਰ 'ਤੇ ਤੁਸੀਂ ਬਾਈ ਨਾਲ ਸਾਰੀ ਜਾਣਕਾਰੀ ਲੈ ਸਕਦੇ ਹੋ, ਕਿਸੇ ਪਾਸੇ ਵੀ ਲੀਕ ਨਹੀਂ ਹੈਗੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ, ਦੇਖ ਸਕਦੇ ਹੋ ਤੁਸੀਂ, ਇੱਕ ਵਾਰੀ ਚੈੱਕ ਕਰ ਸਕਦੇ ਹੋ। ਟਾਇਰ ਟੱਪਾ ਜੀ, ਮਗਰਾੜ ਮਰੂੜ ਬਿਲਕੁਲ ਸਾਫ਼ ਪਿਆ ਜੀ, ਦੇਖ ਸਕਦੇ ਹੋ, ਕਿਸੇ ਪਾਸੇ ਵੀ ਕੋਈ ਜੰਗ ਨਹੀਂ ਲੱਗੀ ਹੈਗੀ, ਸਿਸਟਮ ਵਗੈਰਾ ਲੱਗਿਆ ਵਾ। ਤੇ ਬਾਕੀ ਮਾਡਲ ਦੀ ਆਪਾਂ ਜੇ ਗੱਲ ਕਰੀਏ ਜੀ, ਇਹਦੀ ਮਾਡਲ ਬਾਰਾਂ, ਚਾਰ ਲੱਖ ਪਝੱਤਰ ਹਜ਼ਾਰ ਰੁਪਇਆ, ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ, ਤੇ ਬਾਕੀ ਮੌਕੇ 'ਤੇ ਵਾਧ ਘਾਟ ਹੋਈ। ਤੇ ਧੰਨਵਾਦ ਜੀ।